ਗੈਰ ਕਾਨੂੰਨੀ ਤਰੀਕੇ ਦੇ ਨਾਲ ਬਰਤਾਨੀਆ ਪਹੁੰਚੇ ਭਾਰਤੀ ਹੁਣ ਰਵਾਂਡਾ ਭੇਜੇ ਜਾਣਗੇ। ਹਾਲਾਂਕਿ ਪੀਐਮ ਰਿਸ਼ੀ ਸੁਨਕ ਨੇ ਰਵਾਂਡਾ ਭੇਜਣ ਦਾ ਹੁਕਮ ਜਾਰੀ ਕੀਤਾ ਹੈ। ਜੂਨ ਮਹੀਨੇ ਤੋਂ ਜਿਹੜਾ ਹੈ ਇਹ ਭੇਜੇ ਜਾਣ ਦਾ ਦੌਰ ਸ਼ੁਰੂ ਹੋਏਗਾ। ਜੂਨ ਮਹੀਨੇ ਤੋਂ ਭੇਜਿਆ ਜਾਏਗਾ ਅਫਰੀਕਾ ਦੇਸ਼ ਰਵਾਂਡਾ। ਬ੍ਰਿਟੇਨ ਦੇ ਪ੍ਰਧਾਨ ਮੰਤਰੀ, ਖਾਸ ਤੌਰ ਤੇ ਇਹ ਦੱਸ ਦਈਏ ਕਿ ਰਿਸ਼ੀ ਸੁਨਕ ਜਿਹੜੇ ਨੇ, ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦੇ ਵੱਲੋਂ ਹੁਣ ਸ਼ਰਨਾਰਥੀ ਦਰਜਾ ਹਾਸਲ ਕਰਨ ਦੇ ਲਈ ਕਤਾਰ ਦੇ ਵਿੱਚ ਖੜੇ ਕਰੀਬ 5000 ਗੈਰ ਕਾਨੂੰਨੀ ਭਾਰਤੀਆਂ ਨੂੰ ਅਫਰੀਕਾ ਭੇਜਣ ਦਾ ਹੁਕਮ ਜਾਰੀ ਕੀਤਾ ਗਿਆ। ਉਹਨਾਂ ਨੂੰ ਜੂਨ ਤੋਂ ਅਫਰੀਕੀ ਦੇਸ਼ ਰਵਾਂਡਾ ਭੇਜਿਆ ਜਾਵੇਗਾ। ਇੱਥੇ ਦੱਸ ਦਈਏ ਕਿ ਫਸੇ ਹੋਏ 5 ਭਾਰਤੀਆਂ ਦੇ ਵਿੱਚ ਉਹ ਲੋਕ ਵੀ ਸ਼ਾਮਿਲ ਨੇ ਜਿਹੜੇ ਕਿ ਕਾਨੂੰਨੀ ਤੌਰ ਤੇ ਬਰਤਾਨੀਆ ਆਏ ਸਨ ਤੇ ਫਿਰ ਸ਼ਰਨਾਰਥੀ ਦਰਜੇ ਦੇ ਲਈ ਅਰਜ਼ੀ ਉਹਨਾਂ ਵੱਲੋਂ ਦਿੱਤੀ ਗਈ ਸੀ। ਸੋ ਇਹਨਾਂ ਦੇ ਵਿੱਚ ਉਹ ਭਾਰਤੀ ਵੀ ਸ਼ਾਮਿਲ ਨੇ ਜਿਹੜੇ ਕਿ 1 ਜਨਵਰੀ 2022 ਤੋਂ ਬਾਅਦ ਇੰਗਲਿਸ਼ ਚੈਨਲ ਨੂੰ ਪਾਰ ਕਰਕੇ ਗੈਰ ਕਾਨੂੰਨੀ ਢੰਗ ਦੇ ਨਾਲ ਬਰਤਾਨੀਆ ਆਏ ਸਨ। ਸੋ ਹੁਣ ਅਸੀਂ ਕਹਿ ਸਕਦੇ ਹਾਂ ਕਿ ਗੈਰ ਕਾਨੂੰਨੀ ਤਰੀਕੇ ਨਾਲ ਇੰਗਲੈਂਡ ਪਹੁੰਚੇ ਭਾਰਤੀ ਜਿਹੜੇ ਨੇ ਉਹ ਰਵਾਂਡਾ ਭੇਜੇ ਜਾਣਗੇ। Daily Post Punjab Haryana Himachal ਦੇ ਐਡੀਟਰ ਇਨ ਚੀਫ ਜਗਦੀਪ ਸਿੰਘ ਸੰਧੂ ਸਾਡੇ ਨਾਲ ਜੁੜ ਚੁੱਕੇ ਨੇ। ਜਗਦੀਪ ਜੀ, ਹੁਣ ਗੈਰ ਕਾਨੂੰਨੀ ਤਰੀਕੇ ਨਾਲ ਇੰਗਲੈਂਡ ਪਹੁੰਚੇ ਭਾਰਤੀਆਂ ਨੂੰ ਰਵਾਂਡਾ ਭੇਜਿਆ ਜਾਏਗਾ ਔਰ ਇਹ ਗਿਣਤੀ ਵੀ ਜ਼ਿਆਦਾ ਹੈ, 5000 ਦੇ ਕਰੀਬ ਭਾਰਤੀ ਦੱਸੇ ਜਾ ਰਹੇ ਨੇ। ਸੋ ਇਸ ਪਿੱਛੇ ਕੀ ਕੁਝ ਕਾਰਨ ਮੰਨੇ ਜਾ ਰਹੇ ਨੇ?
ਮਨਪ੍ਰੀਤ, ਤੁਸੀਂ ਦੇਖਿਆ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜੇ ਭਾਰਤੀ ਲੋਕ ਨੇ, ਖਾਸ ਤੌਰ ਤੇ ਪੰਜਾਬੀ ਜਿਹੜੇ ਆ, ਵਿਦੇਸ਼ ਜਾਣ ਦੀ ਜਿਹੜੇ ਆ ਹੋੜ 'ਚ ਲੱਗੇ ਹੋਏ ਆ ਔਰ ਬਹੁਤ ਸਾਰੇ ਲੋਕ ਜਿਹੜੇ ਆ ਇਲੀਗਲੀ ਉੱਥੇ ਜਾ ਕੇ ਵਸ ਗਏ ਨੇ, ਲੇਕਿਨ ਕਾਫੀ ਲੋਕ ਉਹਨਾਂ 'ਚ ਵੱਡੀ ਗਿਣਤੀ 'ਚ ਲੋਕ ਜਿਹੜੇ ਪੁਲਿਸ ਨੇ ਫੜ ਲਏ ਸੀ। ਸੋ ਰਿਸ਼ੀ ਸੁਨਕ ਦੀ ਸਰਕਾਰ ਨੇ ਹੁਣ ਡਿਸਾਈਡ ਕੀਤਾ ਹੈ ਕਿ ਜਿਹੜੇ ਕਰੀਬ 5200 ਤੋਂ ਜ਼ਿਆਦਾ ਜਿਹੜੇ ਭਾਰਤੀ ਲੋਕ ਨੇ ਜਿਨ੍ਹਾਂ ਨੇ ਇਲੀਗਲੀ ਬ੍ਰਿਟਨ ਦੇ ਵਿੱਚ ਐਂਟਰੀ ਲਈ ਸੀ, ਉਹਨਾਂ ਨੂੰ ਹੁਣ ਡਿਪੋਰਟ ਕੀਤਾ ਜਾਏਗਾ ਔਰ ਜਾਂ ਫਿਰ ਰਵਾਂਡਾ ਭੇਜਿਆ ਜਾਏਗਾ। ਸੋ ਰਵਾਂਡਾ ਅਫਰੀਕਾ ਦੀ ਇੱਕ ਕੰਟਰੀ ਹੈ ਜਿੱਥੇ ਉਹਨਾਂ ਨੂੰ ਰੱਖਿਆ ਜਾਏਗਾ ਔਰ ਉੱਥੇ ਅਗਰ ਉਹ ਭਾਰਤ ਵਾਪਸ ਜਾਣਾ ਚਾਹਣਗੇ ਭਾਰਤ 'ਚ ਜਾ ਸਕਦੇ, ਨਹੀਂ ਤੇ ਫਿਰ ਅਫਰੀਕਾ ਦੇ ਰਵਾਂਡਾ ਵਿੱਚ ਉਹਨਾਂ ਨੂੰ ਰਹਿਣਾ ਪਏਗਾ। ਸੋ ਇਹਦੇ ਲਈ ਜਿਹੜਾ ਪਤਾ ਚੱਲਿਆ ਕਿ ਜਿਹੜੇ 60% ਵਿੱਚ ਇੰਡੀਅਨ ਲੋਕ ਆ ਉਹਨਾਂ ਦੀ ਉਮਰ 18 ਤੋਂ 29 ਸਾਲ ਹੈ, ਯਾਨੀ ਕਿ ਜਿਹੜੇ ਯੰਗ ਬੱਚੇ ਨੇ ਉਹ ਉੱਥੇ ਗਏ ਨੇ ਔਰ ਦਾਅਵਾ ਕੀਤਾ ਜਾ ਰਿਹਾ ਕਿ 1200 ਜਿਹੜੇ ਲੋਕ ਨੇ ਉਹਨਾਂ ਨੇ ਜਿਹੜੀ ਇੰਗਲਿਸ਼ ਚੈਨਲ ਹੈ ਉਹਨੂੰ ਪਾਰ ਕੀਤਾ ਸੀ ਬੋਟਸ ਦੇ ਜ਼ਰੀਏ ਜਾਂ ਫਿਰ ਤੈਰ ਕੇ। ਸੋ ਸਾਲ ਦਰ ਸਾਲ ਉੱਥੇ ਲੋਕ ਜਿਹੜੇ ਆ ਉਹਨਾਂ ਦੀ ਵੱਡੀ ਗਿਣਤੀ ਜਿਹੜੀ ਹੈ ਅਵੈਧ ਰੂਪ 'ਚ ਇੰਗਲੈਂਡ ਆ ਰਹੇ ਸੀ ਔਰ ਉੱਥੋਂ ਤੁਹਾਨੂੰ ਪਤਾ ਕਿ ਜੌਬਸ ਬਹੁਤ ਘੱਟ ਗਈਆਂ ਨੇ, ਬੜੀ ਉੱਥੇ ਦਿੱਕਤ ਆ ਰਹੀ ਹੈ, ਰਹਿਣ ਦੀ ਜਗ੍ਹਾ ਨਹੀਂ ਹੈ। ਸੋ ਜਿਹੜੀ ਸਰਕਾਰ ਆ ਉਹਨਾਂ ਨੇ ਇਹ ਟਫ ਫੈਸਲਾ ਲਿਆ। ਹੁਣ ਸਵਾਲ ਇਹ ਉੱਠਦਾ ਕਿ ਰਵਾਂਡਾ ਵਿੱਚ ਉਹਨਾਂ ਨੂੰ ਕਿਉਂ ਰੱਖਿਆ ਜਾ ਰਿਹਾ? ਰਵਾਂਡਾ ਵਿੱਚ ਹਰ ਜਿਹੜਾ ਸ਼ਰਨਾਰਥੀ ਹੈ ਉਹਦੇ ਉੱਪਰ ਲਗਭਗ 63 ਲੱਖ ਰੁਪਇਆ ਬ੍ਰਿਟਨ ਸਰਕਾਰ ਜਿਹੜੀ ਉਹ ਰਵਾਂਡਾ ਸਰਕਾਰ ਨੂੰ ਦੇਗੀ ਉਹਨਾਂ ਨੂੰ ਰੱਖਣ ਲਈ। ਔਰ ਕਿਹਾ ਜਾ ਰਿਹਾ ਕਿ ਜਿੰਨੇ ਵੀ ਹਰ ਕੰਟਰੀ ਦੇ ਜਿਹੜੇ ਲੋਕ ਨੇ ਉੱਥੇ, ਉਹਨਾਂ ਦੇ ਲਈ ਜਿਹੜੀ ਬ੍ਰਿਟਨ ਸਰਕਾਰ ਹੈ ਉਹਨਾਂ ਨੇ ਲਗਭਗ 1900 ਕਰੋੜ ਰੁਪਇਆ ਜਿਹੜਾ ਹੈ ਰਵਾਂਡਾ ਸਰਕਾਰ ਨੂੰ ਦੇਣ ਲਈ ਉਹਨਾਂ ਨੇ ਜਿਹੜਾ ਹੈ ਐਲਾਨ ਕੀਤਾ ਹੈ। ਸੋ ਰਵਾਂਡਾ ਜਿਹੜਾ ਹੈ, ਹਾਲਾਂਕਿ ਉਹ ਜਿਹੜਾ ਬ੍ਰਿਟਿਸ਼ ਦਾ ਕਦੇ ਉੱਥੇ ਰਾਜ ਨਹੀਂ ਰਿਹਾ, ਲੇਕਿਨ ਫਿਰ ਵੀ ਉਹ ਕਾਮਨਵੈਲਥ ਜਿਹੜੀਆਂ ਕੰਟਰੀਜ਼ ਆ, ਜਿਹੜੀਆਂ ਕਿ ਕਿਸੇ ਨਾ ਕਿਸੇ ਵਕਤ ਬ੍ਰਿਟਨ ਦੇ ਜਿਹੜਾ ਰਾਜ ਦੇ ਵਿੱਚ ਕੰਟਰੀਆਂ ਸੀ, ਉਹਨਾਂ ਦਾ ਹਿੱਸਾ ਨਹੀਂ, ਲੇਕਿਨ ਉਹ ਬਾਅਦ ਵਿੱਚ ਇਹਦਾ ਹਿੱਸਾ ਬਣ ਗਏ ਸੀ। ਸੋ ਕਰੀਬ 19,000 ਕਰੋੜ ਰੁਪਇਆ ਉਹਨਾਂ ਨੂੰ ਸ਼ਰਨਾਰਥੀਆਂ ਨੂੰ ਰੱਖਣ ਦਾ ਮਿਲੇਗਾ। ਸੋ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਹੁਣ ਕਿਵੇਂ ਜਿਹੜੇ ਸ਼ਰਨਾਰਥੀ ਆ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਲੇਕਿਨ ਜੋ ਭਾਰਤੀ, ਖਾਸ ਤੌਰ ਤੇ ਪੰਜਾਬੀ ਜਿਹੜੇ ਆ, ਇਲੀਗਲ ਤਰੀਕੇ ਦੇ ਨਾਲ ਜਿਹੜਾ ਬਰਤਾਨੀਆ ਜਾ ਰਹੇ ਸੀ, ਉਹਨਾਂ ਲਈ ਇੱਕ ਵੱਡਾ ਸੈਟਬੈਕ ਹੈ ਕਿ ਉਹਨਾਂ ਨੂੰ ਅਫਰੀਕਾ ਦਾ ਜਿਹੜਾ ਰਵਾਂਡਾ, ਜੋ ਕਿ ਗਰੀਬ ਕੰਟਰੀ ਹੈ, ਉੱਥੇ ਭੇਜਿਆ ਜਾਏਗਾ। ਫਿਰ ਅੱਗੇ ਉਹਨਾਂ ਨੂੰ ਦੇਖਣਾ ਹੋਵੇਗਾ ਕਿ ਉਹ 5 ਸਾਲ ਤੱਕ ਉੱਥੇ ਰਹਿ ਪਾਉਣਗੇ। ਜੇਕਰ ਉਹ ਨਹੀਂ ਰਹਿਣਾ ਚਾਹੁੰਦੇ ਤਾਂ ਉਹਨਾਂ ਨੂੰ ਵਾਪਸ ਜਿਹੜਾ ਇੰਡੀਆ ਡਿਪੋਰਟ ਕੀਤਾ ਜਾਵੇਗਾ। ਸੋ ਵੱਡਾ ਸੈਟਬੈਕ ਕਹਿ ਸਕਦੇ ਆ ਭਾਰਤੀ ਲੋਕਾਂ ਲਈ। ਔਰ ਰਿਸ਼ੀ ਸੁਨਕ ਜਦੋਂ ਦੇ ਪ੍ਰਧਾਨ ਮੰਤਰੀ ਬਣੇ ਆ, ਉਹ ਬਹੁਤ ਹੀ ਉਹਨਾਂ ਨੇ ਟਫ ਫੈਸਲੇ ਲਏ ਨੇ, ਜਿਸ ਨਾਲ ਭਾਰਤੀ ਲੋਕਾਂ ਤੇ ਕਾਫੀ ਅਸਰ ਪਿਆ, ਚਾਹੇ ਉਹ ਜਿਹੜੇ ਬੱਚੇ ਉੱਥੇ ਕੰਮ ਕਰਦੇ ਆ ਉਹਨਾਂ ਨੂੰ ਜਿਹੜਾ ਵੀਜ਼ਾ ਐਕਸਟੈਂਸ਼ਨ ਦੀ ਗੱਲ ਕੀਤੀ ਜਾਵੇ ਜਾਂ ਫਿਰ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਬ੍ਰਿਟਨ ਤੋਂ ਆਉਣ ਤੋਂ ਰੋਕਿਆ ਜਾਵੇ। ਇਸ ਵਿੱਚ ਵੀ ਰਿਸ਼ੀ ਸੁਨਕ ਦੀ ਸਰਕਾਰ ਨੇ ਕੜੇ ਸਟੈਪ ਲਏ ਆ। ਸੋ ਕਿ ਜੋ ਲੋਕ ਉੱਥੋਂ ਡਿਪੋਰਟ ਕੀਤੇ ਜਾਣਗੇ, ਜੋ ਲੋਕ ਇੰਗਲੈਂਡ ਇਲੀਗਲੀ ਆਉਣਗੇ, ਉਹਨਾਂ ਨੂੰ ਵਾਪਸ ਜਿਹੜਾ ਹੈ ਅਫਰੀਕਾ ਭੇਜਿਆ ਜਾਏਗਾ ਜਾਂ ਫਿਰ ਭਾਰਤ ਵਿੱਚ ਰੱਖਿਆ ਜਾਏਗਾ। ਮਨਪ੍ਰੀਤ।
ਬਿਲਕੁਲ ਜਗਦੀਪ ਜੀ, ਇਸ ਤੋਂ ਬਾਅਦ ਇਹਨਾਂ ਦੇ ਕੋਲ ਕਿਹੜੇ ਰਾਹ ਹੋਰ ਬਾਕੀ ਬਚਣਗੇ? ਵੀ ਜਾਂ ਤਾਂ ਫਿਰ ਉਹ ਆਪਣੀ ਜ਼ਿੰਦਗੀ ਰਵਾਂਡਾ ਦੇ ਵਿੱਚ ਹੀ ਬਿਤਾਉਣਗੇ ਜਾਂ ਫਿਰ ਕਿਸੇ ਹੋਰ ਦੇਸ਼ ਦੇ ਵਿੱਚ ਉਹ ਸ਼ਰਨ ਲੈ ਸਕਦੇ ਨੇ, ਉਹਨਾਂ ਨੂੰ ਉੱਥੇ ਹੀ ਕਿਸੇ ਹੋਰ ਦੇਸ਼ ਦੇ ਵਿੱਚ ਬਾਅਦ ਦੇ ਵਿੱਚ ਸ਼ਰਨ ਲੈਣੀ ਪਏਗੀ, ਕਿਉਂਕਿ 5 ਸਾਲ ਦਾ ਇੱਕ ਤਰ੍ਹਾਂ ਦਾ ਐਗਰੀਮੈਂਟ ਜਿਹੜਾ ਹੈ ਉਹ ਯੂਕੇ ਸਰਕਾਰ ਦੇ ਨਾਲ ਹੋਏਗਾ ਰਵਾਂਡਾ ਦੇਸ਼ ਦੇ ਨਾਲ।
ਮਨਪ੍ਰੀਤ, ਵਿੱਚ ਬਹੁਤ ਸਾਰੀਆਂ ਆਪਸ਼ਨ ਦਿੱਤੀਆਂ ਗਈਆਂ ਨੇ ਕਿ ਬਾਕੀ ਕੰਟਰੀਜ਼ ਵਿੱਚ ਵੀ ਤੁਸੀਂ ਅਜ਼ਾਈਲਮ ਲੈ ਸਕਦੇ ਹੋ, ਲੇਕਿਨ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਪੂਰੇ ਦੁਨੀਆ ਵਿੱਚ ਜੰਗ ਦਾ ਮਾਹੌਲ ਹੈ, ਚਾਹੇ ਸੀਰੀਅਨਸ ਹੋਣ ਜਾਂ ਯੂਕਰੇਨ ਦੇ ਸ਼ਰਨਾਰਥੀ ਹੋਣ, ਉਹ ਆਲਰੇਡੀ ਬਹੁਤ ਸਾਰੀਆਂ ਯੂਰਪੀਅਨ ਕੰਟਰੀਜ਼ ਜਿਹੜੀਆਂ ਨੇ ਉੱਥੇ ਉਹਨਾਂ ਨੂੰ ਰੱਖਿਆ ਜਾ ਰਿਹਾ। ਸੋ ਦੂਜੀ ਗੱਲ ਕੀ ਹੁੰਦੀ ਹੈ, ਜਦੋਂ ਤੁਸੀਂ ਕਿਸੇ ਦੇਸ਼ 'ਚ ਸ਼ਰਨ ਲੈਣੀ ਹੁੰਦੀ ਹੈ, ਉਸ ਦਾ ਕੇਸ ਕਾਫੀ ਮਹਿੰਗਾ ਹੁੰਦਾ ਔਰ ਜੋ ਲੋਕ ਮੋਟੀ ਰਕਮ ਦੇ ਕੇ ਇੰਗਲੈਂਡ ਵਿੱਚ ਜਾ ਰਹੇ ਨੇ ਉਹਨਾਂ ਲਈ ਕਾਫੀ ਮੁਸ਼ਕਲ ਹੋਏਗਾ। ਬਹੁਤ ਘੱਟ ਆਪਸ਼ਨਸ ਹੋਣਗੀਆਂ ਕਿ ਉਹ ਦੂਜੇ ਉੱਥੋਂ ਅਪਰੋਚ ਕਰਨ ਪਾਉਣ। ਔਰ ਦੂਸਰਾ, ਅਫਰੀਕਾ ਦੀ ਕੰਟਰੀ ਜਿਹੜੀ ਰਵਾਂਡਾ ਹੈ, ਉਹ ਬਿਲਕੁਲ ਅਲੱਗ ਪਾਸੇ ਹੈ। ਸੋ ਉੱਥੋਂ ਯੂਰਪ ਦੇ ਵਕੀਲਾਂ ਨੂੰ ਕੰਟੈਕਟ ਕਰਨਾ ਜਾਂ ਰਵਾਂਡਾ ਦੇ ਵਕੀਲਾਂ ਨੂੰ ਫੀਸ ਦੇਣਾ, ਉਹ ਮੈਨੂੰ ਲੱਗਦਾ ਕਿ ਕਾਫੀ ਜਿਹੜਾ ਹੈ ਉਹ ਮੁਸ਼ਕਿਲ ਹੋਏਗਾ, ਕਾਫੀ ਮਹਿੰਗਾ ਹੋਏਗਾ। ਸੋ ਫਿਲਹਾਲ ਉਹਨਾਂ ਕੋਲ ਆਪਸ਼ਨ ਹੋਏਗੀ ਕਿ ਜਾਂ ਤੇ ਉਹ ਰਵਾਂਡਾ ਦੇ ਵਿੱਚ ਰਹਿਣ ਜਾਂ ਫਿਰ ਜਿਹੜੇ ਇੰਡੀਆ ਦੇ ਵਿੱਚ ਉਹਨਾਂ ਨੂੰ ਵਾਪਸ ਡਿਪੋਰਟ ਕੀਤਾ ਜਾਵੇ। ਸੋ ਆਪਸ਼ਨ ਬਹੁਤ ਨੇ, ਲੇਕਿਨ ਉਹਦੇ ਲਈ ਪੈਸਾ ਚਾਹੀਦਾ ਹੋਏਗਾ ਔਰ ਹੋਰ ਜਿਹੜੇ ਸਰਕਾਰਾਂ ਦੇ ਕਾਨੂੰਨ ਜਿਹੜੇ ਉਹ ਦੇਖਣੇ ਹੋਣਗੇ। ਲੇਕਿਨ ਯੂਰਪੀਅਨ ਯੂਨੀਅਨ ਜਿਹੜੀ ਹੈ, ਪਿਛਲੇ ਕਈ ਸਾਲਾਂ ਤੋਂ ਜਿਹੜੇ ਸ਼ਰਨਾਰਥੀ ਜਿਹੜੇ ਅਜ਼ਾਈਲਮ ਲੈਂਦੇ ਸੀ, ਸ਼ਰਨ ਲੈਂਦੇ ਸੀ ਕਿ ਆਪਣੇ ਦੇਸ਼ ਵਿੱਚ ਆਪਣੇ ਆਪ ਨੂੰ ਖਤਰਾ ਦੱਸ ਕੇ ਦੂਜੇ ਦੇਸ਼ਾਂ ਵੱਲ ਜਾਂਦੇ ਸੀ, ਉਹਨਾਂ ਉੱਪਰ ਵੀ ਕਾਫੀ ਉਹਨਾਂ ਨੇ ਸਖਤੀ ਦਿਖਾਈ ਹੈ। ਖਾਸ ਤੌਰ ਤੇ ਜਿਹੜੇ ਇੰਡੀਅਨ ਲੋਕ ਨੇ ਉਹਨਾਂ ਨੂੰ ਜਿਹੜੀ ਅਜ਼ਾਈਲਮ ਜਿਹੜੀ ਹੈ ਉਹ ਘੱਟ ਦਿੱਤੀ ਜਾ ਰਹੀ ਹੈ। ਇਹ ਅਮਰੀਕਾ 'ਚ ਵੀ ਦੇਖਿਆ ਗਿਆ, ਅਮਰੀਕਨ ਸਰਕਾਰ ਨੇ ਵੀ ਉੱਥੋਂ ਦੇ ਰੂਲਸ ਕਾਫੀ ਸਖਤ ਕੀਤੇ ਔਰ ਦਾਅਵਾ ਕੀਤਾ ਜਾ ਰਿਹਾ ਕਿ ਅਗਰ ਉੱਥੇ ਡੋਨਲਡ ਟਰੰਪ ਦੁਬਾਰਾ ਪ੍ਰੈਜ਼ੀਡੈਂਟ ਬਣਨਗੇ ਤੇ ਫਿਰ ਹੋਰ ਜ਼ਿਆਦਾ ਮੁਸ਼ਕਿਲ ਹੋ ਜਾਏਗਾ ਉੱਥੇ ਸ਼ਰਨ ਲੈਣਾ। ਸੋ ਜੋ ਲੋਕ ਇੰਡੀਅਨ ਲੋਕ ਜਾ ਰਹੇ ਨੇ ਉਹਨਾਂ ਲਈ ਕਾਫੀ ਮੁਸ਼ਕਿਲ ਹੋਏਗੀ ਅਗਰ ਉਹ ਇਲੀਗਲੀ ਇਹਨਾਂ ਦੇਸ਼ਾਂ ਜਾਂਦੇ ਨੇ ਤੇ ਉਹਨਾਂ ਨੂੰ ਪਹਿਲਾਂ ਤਾਂ 40-50 ਲੱਖ ਰੁਪਏ ਖਰਚ ਕੇ ਉੱਥੇ ਜਾਣਗੇ, ਫਿਰ ਇੰਨੇ ਕੁ ਪੈਸੇ ਹੋਰ ਖਰਚ ਕੇ ਉੱਥੇ ਉਹਨਾਂ ਨੂੰ ਅਜ਼ਾਈਲਮ ਲੈਣ ਦੀ ਕੋਸ਼ਿਸ਼ ਕਰਨੀ ਪਏਗੀ। ਸੋ ਮੈਨੂੰ ਲੱਗਦਾ ਕਿ ਜ਼ਿਆਦਾ ਜਿਹੜੀ ਉਹਨਾਂ ਦੀ ਚੰਗੀ ਆਪਸ਼ਨ ਜਿਹੜੀ ਹੈ, ਉਹ ਵਾਪਸ ਭਾਰਤ ਆਉਣ ਦੀ ਹੋਏਗੀ। ਹੁਣ ਦੇਖਣਾ ਹੋਏਗਾ ਕਿ ਸਰਕਾਰਾਂ ਜਿਹੜੀਆਂ ਨੇ, ਜਿਹੜੀਆਂ ਅਜ਼ਾਈਲਮ ਈਜ਼ੀਲੀ ਦਿੰਦੀਆਂ ਸੀ, ਜਿਵੇਂ ਯੂਰਪ ਦੀਆਂ ਕੁਝ ਕੰਟਰੀਜ਼ ਸੀਗੀਆਂ, ਉਹ ਭਾਰਤੀ ਲੋਕਾਂ ਨੂੰ ਐਕਸੈਪਟ ਕਰਦੀਆਂ ਕਿ ਨਹੀਂ, ਕਿਉਂਕਿ ਜਿਸ ਤਰ੍ਹਾਂ ਯੂਰਪ ਜਾਂ ਫਿਰ ਗਾਜ਼ਾ ਦੇ ਲੋਕ ਜਿਹੜੇ ਆ ਜਾਂ ਸੀਰੀਆ ਦੇ ਲੋਕ ਨੇ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ ਕਿਉਂਕਿ ਉੱਥੇ ਯੁੱਧ ਦਾ ਮਾਹੌਲ ਹੈ। ਲੇਕਿਨ ਉਹਨਾਂ ਨੇ ਵੀ ਜਿਹੜੇ ਅਜ਼ਾਈਲਮ ਸੀਕਰਸ ਹੈ, ਜਿਹੜੇ ਸ਼ਰਨਾਰਥੀ ਹੈ, ਉਹਨਾਂ ਕਰਕੇ ਉੱਥੇ ਲਾਅ ਐਂਡ ਆਰਡਰ ਪ੍ਰੋਬਲਮ ਕਾਫੀ ਆ ਰਹੀ ਹੈ, ਸੋ ਉਹਨਾਂ ਨੂੰ ਵੀ ਡਿਸਕਰੇਜ ਕੀਤਾ ਜਾ ਰਿਹਾ। ਇਸ ਸੂਰਤ ਹਾਲ ਦੇ ਵਿੱਚ ਭਾਰਤੀ ਲੋਕਾਂ ਨੂੰ ਜਿਹੜੇ ਚਾਂਸਸ ਹੈ ਉੱਥੇ ਅਜ਼ਾਈਲਮ ਮਿਲਣ ਦੇ, ਉਹ ਕਾਫੀ ਘੱਟ ਹੋ ਜਾਣਗੇ। ਮਨਪ੍ਰੀਤ।
ਬੇਹੱਦ ਸ਼ੁਕਰੀਆ ਜਗਦੀਪ ਜੀ। ਸੋ ਵਾਕਈ ਹੀ ਜਿਸ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਭਾਰਤੀ ਰਵਾਂਡਾ ਜਿਹੜੇ ਨੇ ਉਹ ਭੇਜੇ ਜਾਣਗੇ, ਇਹ ਜਾਣਕਾਰੀ ਮਿਲੀ ਹੈ ਔਰ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਹੁਣ ਉਹਨਾਂ ਭਾਰਤੀਆਂ ਦੇ ਲਈ ਲਗਭਗ 5000 ਦੇ ਕਰੀਬ ਭਾਰਤੀ ਦੱਸੇ ਜਾ ਰਹੇ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਇੱਥੇ ਪਹੁੰਚੇ ਸੀ। ਸੋ ਹੁਣ ਯੂਕੇ ਤੋਂ ਰਵਾਂਡਾ, ਅਫਰੀਕੀ ਦੇਸ਼, ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਭੇਜਿਆ ਜਾਏਗਾ। ਹਾਲਾਂਕਿ ਜੂਨ ਮਹੀਨੇ ਤੋਂ ਉਹਨਾਂ ਨੂੰ ਉੱਥੇ ਭੇਜਿਆ ਜਾਣਾ ਹੈ, ਪਰ ਉੱਥੇ ਕਿਹੜੀਆਂ ਚੁਣੌਤੀਆਂ ਉਹਨਾਂ ਲਈ ਹੋਣਗੀਆਂ, ਇਹ ਦੇਖਣਾ ਬੇਹੱਦ ਅਹਿਮ ਹੈ। ਇੱਥੇ ਵੀ ਜਾਣਕਾਰੀ ਮਿਲੀ ਹੈ ਕਿ 60% ਭਾਰਤੀਆਂ ਦੀ ਉਮਰ ਜਿਹੜੀ ਹੈ ਉਹ 18 ਸਾਲ ਦੀ ਦੱਸੀ ਜਾ ਰਹੀ ਹੈ, 18 ਸਾਲ ਤੋਂ 29 ਸਾਲ ਦੇ ਵਿਚਾਲੇ ਦੱਸੀ ਜਾ ਰਹੀ ਹੈ।